ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਸਰ ਆਸ਼ੀਸ਼।
ਉੱਚੀ ਬੋਲੋ।
ਆਸ਼ੀਸ਼ ਕੁਮਾਰ।
ਆਸ਼ੀਸ਼ ਕੁਮਾਰ।
ਹਾਂਜੀ।
ਬਲੱਡ ਦਿੱਤਾ ਅੱਜ?
ਹਾਂਜੀ, ਫਸਟ ਟਾਈਮ ਡੋਨੇਟ ਕੀਤਾ ਜੀ।
First time? ਉੱਚੀ ਬੋਲੋ ਸਰ।
ਫਸਟ ਟਾਈਮ ਡੋਨੇਟ ਕੀਤਾ ਹੈਗਾ ਬਲੱਡ।
ਅੱਛਾ, ਕਿਵੇਂ ਲੱਗਿਆ?
ਸਹੀ ਲੱਗਿਆ, ਮਤਲਬ ਇੱਦਾਂ ਕੋਈ ਪ੍ਰੈਸ਼ਰ ਨਹੀਂ ਲੱਗਿਆ ਵੀ ਬਹੁਤ ਜ਼ਿਆਦਾ ਕੋਈ ਚੱਕਰ ਆਏਗਾ ਜਾਂ ਫਿਰ ਇੱਦਾਂ ਦਾ ਕੁਛ ਫੀਲ ਹੋਏਗਾ। ਫਸਟ ਟਾਈਮ ਸੀਗਾ ਮੈਨੂੰ।
ਮਨ ਦਾ ਡਰ ਜਿਹਾ ਨਿਕਲ ਗਿਆ?
ਹਾਂ, ਡਰ ਤਾਂ ਨਿਕਲ ਗਿਆ।
ਡਰ ਨਿਕਲ ਗਿਆ।
ਹਾਂਜੀ।
ਆਪਣੇ ਆਪ ਨੂੰ ਸਕੂਨ ਜਿਹਾ ਨਹੀਂ ਮਿਲਦਾ ਵੀ ਮੇਰਾ ਬਲੱਡ ਕਿਸੇ ਨੂੰ ਲੱਗੂਗਾ?
ਹਾਂਜੀ, ਬਿਲਕੁਲ।
ਵੀ ਮੈਂ ਕਿਸੇ ਦੇ ਕੰਮ ਆਉਂਗਾ?
ਬਿਲਕੁਲ ਬਿਲਕੁਲ ਸਰ।
ਤੇ ਅੱਗੇ ਤੋਂ?
ਹਾਂਜੀ।
ਅੱਗੇ ਤੋਂ?
ਅੱਗੇ ਤੋਂ ਜ਼ਰੂਰ ਮੈਂ ਕੋਸ਼ਿਸ਼ ਕਰੂੰਗਾ ਵੀ ਅੱਗੇ ਵੀ ਡੋਨੇਟ ਕਰਦਾ ਰਹਾਂ ਬਲੱਡ ਨੂੰ।
ਇੰਨਾ ਪਤਾ ਵੀ ਆਪਾਂ ਕਿੰਨੇ ਚਿਰ ਬਾਅਦ ਖੂਨ ਦੇ ਸਕਦੇ ਹਾਂ?
ਹਾਂ, ਮੇਰੇ ਖਿਆਲ ਅਪਰੋਕਸ 3 ਮੰਥ ਹੁੰਦੇ ਆ।
3 ਮੰਥ, ਹਾਂ। 3 ਮਹੀਨੇ ਤੋਂ ਪਹਿਲਾਂ ਆਪਾਂ ਕਿਸੇ ਨੂੰ ਵੀ ਬਲੱਡ ਨਹੀਂ ਦੇਣਾ ਤੇ ਗਾਂਹ ਵੀ ਕਿਸੇ ਨੂੰ ਕਹਿਣਾ ਵੀ 3 ਮਹੀਨੇ ਤੋਂ ਪਹਿਲਾਂ ਆਪਾਂ ਬਲੱਡ ਕਿਸੇ ਨੂੰ ਨਹੀਂ ਦੇ ਸਕਦੇ।
ਠੀਕ ਹੈ।
ਹਾਂ ਦੇਖੋ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਡਾਕਟਰ ਸਾਹਿਬ, ਅੱਜ ਜਿਹੜਾ ਕੈਂਪ ਲੱਗਿਆ, ਇਹਦਾ ਮੇਨ ਮਕਸਦ ਕੀ ਹੈ?
ਮੇਨ ਮਕਸਦ ਸਰ ਇਹਦਾ ਇਹ ਹੈ, ਮੇਨ ਮਕਸਦ ਇਹਦਾ ਇਹ ਹੈ ਕਿ ਵੀ ਆਪਾਂ ਲੋਕਾਂ 'ਚ ਥੋੜੀ ਅਵੇਅਰਨੈਸ ਜਗਾਈਏ।
ਥੋੜ੍ਹਾ ਜਿਹਾ ਉੱਚੀ ਬੋਲੋ ਹੋਰ।
ਹਾਂ, ਲੋਕਾਂ 'ਚ ਥੋੜੀ ਅਵੇਅਰਨੈਸ ਜਗਾਈਏ ਆਪਾਂ ਕਿ ਵੀ ਇੱਕ ਤਾਂ ਬਲੱਡ ਡੋਨੇਟ ਕਰੀਏ, ਠੀਕ ਹੈ, ਬਲੱਡ ਡੋਨੇਟ ਕਰੀਏ, ਠੀਕ ਹੈ।
ਜੀ। ਜੀ।
ਜਿਹਦੇ ਨਾਲ ਕੀ ਹੁੰਦਾ ਜੀ, ਬਹੁਤ ਜਿਹੇ ਲੋਕ ਇਹੋ ਜਿਹੇ ਜੀ ਜੇ ਉਹ ਬਲੱਡ ਦੀ ਕਮੀ ਨਾਲ ਮਰ ਜਾਂਦੇ ਆ, ਠੀਕ ਹੈ।
ਜੀ। ਜੀ।
ਤੇ ਆਪਣਾ ਇੱਕ ਥੋੜਾ ਜਿਹਾ ਬਲੱਡ ਡੋਨੇਟ ਕਰਨ ਨਾਲ ਆਪਾਂ ਕਿਸੇ ਦੀ ਲਾਈਫ ਬਚਾ ਸਕਦੇ ਹਾਂ।
ਜੀ।
ਤੇ ਇਸ ਰਿਗਾਰਡਿੰਗ ਆਪਾਂ ਇਹ ਕੈਂਪ ਲਗਾਇਆ, ਠੀਕ ਹੈ।
ਅੱਛਾ। ਕੀ ਨਾਮ ਹੈ ਤੁਹਾਡਾ?
ਡਾਕਟਰ ਨਰੇਸ਼ ਹੈ ਜੀ ਮੇਰਾ ਨਾਮ, ਠੀਕ ਹੈ।
ਡਾਕਟਰ ਨਰੇਸ਼।
ਮੈਂ ਫਿਜ਼ੀਓ ਪਲੱਸ ਐਕੂਪ੍ਰੈਸ਼ਰ ਕਰਦਾ, ਠੀਕ ਹੈ।
ਓਕੇ
Jogi Nagar, Chandigarh road, near by MLA Jagroop Singh Gill.
ਜੀ।
ਤੇ ਅੱਜ ਮੇਰੀ ਗੁੜੀਆ ਦਾ ਬਰਥਡੇ ਹੈ ਜੀ, ਉਸ ਖੁਸ਼ੀ 'ਚ ਜੀ ਆਪਾਂ ਛੋਟਾ ਜਿਹਾ ਪ੍ਰੋਗਰਾਮ ਕੀਤਾ, ਠੀਕ ਹੈ।
ਓ ਵੈਰੀ ਗੁੱਡ। ਇਹ ਬਲੱਡ ਕੈਂਪ ਲਵਾਇਆ।
ਹਾਂਜੀ, ਇੱਕ ਬਲੱਡ ਡੋਨੇਸ਼ਨ ਕੈਂਪ ਹੈ ਜੀ, ਇੱਕ ਇਲੈਕਟ੍ਰੋ ਹੋਮੋਪੈਥੀ ਮੈਡੀਸਨਸ ਸੀ, ਉਹ ਵੀ ਫ੍ਰੀ ਸੀ, ਤੇ ਜਿਹੜਾ ਸਾਡਾ ਟ੍ਰੀਟਮੈਂਟ ਹੈ ਸਪਾਈਨ ਦੇ ਨਾਲ related, disc, cervical, knee pain, ਉਹ ਸਾਰਾ ਅੱਜ ਫ੍ਰੀ ਆਫ ਕੋਸਟ ਕੀਤਾ ਜੀ।
ਡਾਕਟਰ ਕੌਣ ਕੌਣ ਪਹੁੰਚੇ ਹੋਏ ਆ ਇੱਥੇ?
ਤੇ ਆਪਣੇ ਡਾਕਟਰ ਦੇ ਸਾਥ ਹੈਗੇ ਨੇ ਆਪਣੇ ਡਾਕਟਰ ਬਲਦੇਵ ਸਿੰਘ ਰਤਨ ਹੈ, ਠੀਕ ਹੈ, ਇੱਕ ਆਪਣੇ ਗੁਰਪ੍ਰੀਤ ਸਿੰਘ ਹੈਗੇ ਨੇ, ਠੀਕ ਹੈ। ਤੇ ਅਸੀਂ ਇੱਕ ਗਰੁੱਪ ਜੁਆਇਨ ਕੀਤਾ ਜੀ ਜਿਹਦਾ ਨਾਮ ਹੈਗਾ ਸੁੱਖ ਦੁੱਖ ਦੇ ਸਾਥੀ, ਠੀਕ ਹੈ। ਉਹਨਾਂ ਨੇ ਮਿਲ ਕੇ ਅਸੀਂ ਹਾਂਜੀ, ਇੱਕ ਸੰਸਥਾ ਬਣਾਈ ਹੈ ਜਿਹੜੇ ਅਸੀਂ ਮਿਲ ਕੇ ਕੁਛ ਇਹੋ ਜਿਹੇ ਕੰਮ ਕਰਦੇ ਹਾਂ, ਠੀਕ ਹੈ।
ਸੰਸਥਾ ਬਣਾਈ ਹੈ? ਜੀ।
ਤੇ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਕੈਂਪ ਅਸੀਂ ਅੱਜ ਲਗਾਇਆ ਜੀ।
ਓਕੇ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਬੇਟੀ ਦੇ ਜਨਮ ਦਿਨ ਤੇ। ਇਹੋ ਜਿਹੇ ਉਪਰਾਲੇ ਕਰਦੇ ਰਿਹਾ ਕਰੋ।
ਨਹੀਂ ਨਹੀਂ, ਜ਼ਰੂਰ ਸਰ।
Thank you.
ਅੱਜ ਦਾ ਜੋ ਕੈਂਪ ਹੈ, ਸਾਡੇ ਸਾਥੀ ਦੁੱਖ ਸੁੱਖ ਦੇ ਗਰੁੱਪ ਦੇ ਸਾਥੀ ਮੈਂਬਰ ਹੈ ਡਾਕਟਰ ਨਰੇਸ਼ ਕੁਮਾਰ ਜੀ, ਉਹਨਾਂ ਦੀ ਬੇਟੀ ਦਾ ਅੱਜ ਜਨਮ ਦਿਨ ਹੈਗਾ। ਉਹਨਾਂ ਦੀ ਬੇਟੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅੱਜ ਇਹ ਕੈਂਪ ਲਗਾਇਆ ਗਿਆ ਹੈਗਾ, ਜਿਹਦੇ ਵਿੱਚ ਅਸੀਂ ਇਲੈਕਟ੍ਰੋ ਹੋਮੋਪੈਥੀ ਮੈਡੀਸਨ ਦਾ, ਸਾਰੀ ਇਲੈਕਟ੍ਰੋ ਹੋਮੋਪੈਥੀ ਮੈਡੀਸਨ ਦੀ ਦਵਾਈਆਂ ਦਾ, ਫਿਜ਼ੀਓਥੈਰੇਪੀ ਦਾ, ਬਲੱਡ ਡੋਨੇਟ ਕੈਂਪ, ਯਾਨੀ ਹਰ ਇੱਕ ਸੰਸਥਾ ਦੀ ਮਦਦ ਨਾਲ ਲਗਾਇਆ ਗਿਆ ਹੈਗਾ। ਮੇਨ ਮਕਸਦ ਡਾਕਟਰ ਨਰੇਸ਼ ਜੀ ਦੀ ਬੇਟੀ ਦਾ ਜਨਮ ਦਿਨ ਸੀ, ਉਹਦੀ ਖੁਸ਼ੀ 'ਚ ਉਹ ਕਹਿੰਦੇ ਸੀ ਵੀ ਅਸੀਂ ਕੋਈ ਸੇਵਾ ਕਰਨੀ ਹੈ, ਤਾਂ ਅਸੀਂ ਇਹ ਫ੍ਰੀ ਕੈਂਪ ਜਿਹੜਾ ਮੈਡੀਸਨ ਦਾ, ਬਲੱਡ ਡੋਨੇਟ ਦਾ ਤੇ ਫਿਜ਼ੀਓਥੈਰੇਪੀ ਹਾਂਜੀ, ਇਹ ਡਾਕਟਰ ਨਰੇਸ਼ ਜੀ ਦੀ ਕਲੀਨਿਕ ਤੇ ਲਗਾਇਆ ਗਿਆ ਹੈਗਾ।
ਉਹਨਾਂ ਦੀ ਕਲੀਨਿਕ ਤੇ?
ਇਸ ਦੇ ਵਿੱਚ ਹਰ ਇੱਕ ਪੇਸ਼ੈਂਟ ਨੂੰ ਅੱਜ ਮੈਡੀਸਨ ਫ੍ਰੀ ਦਿੱਤੀ ਜਾ ਰਹੀ ਹੈ। Blood test Star laboratory digital X-ray ਵੱਲੋਂ ਫ੍ਰੀ ਕੀਤੇ ਜਾ ਰਹੇ ਹੈਗੇ। ਫਿਜ਼ੀਓਥੈਰੇਪੀ ਅੱਜ ਸਾਰੇ ਪੇਸ਼ੈਂਟ ਦੀ ਫ੍ਰੀ ਹੈ। ਅੱਜ ਦੇ ਜਿਹੜੇ ਕੈਂਪ ਦੇ ਵਿੱਚ ਗੁਪਤਾ ਬਲੱਡ ਬੈਂਕ ਵਾਲਿਆਂ ਨੇ ਸਾਨੂੰ ਵਿਸ਼ੇਸ਼ ਸਹਿਯੋਗ ਦਿੱਤਾ ਗਾ। ਉਹਨਾਂ ਨੇ ਜਿਹੜਾ blood donate camp, free blood donate camp ਲਗਾਇਆ ਤੇ ਸਾਡੇ ਨਾਲ ਹੈਲਪ ਵੀ ਬਹੁਤ ਜ਼ਿਆਦਾ ਗੁਪਤਾ ਬਲੱਡ ਬੈਂਕ ਵਾਲਿਆਂ ਨੇ ਇਸ ਕੈਂਪ ਦੇ ਵਿੱਚ ਕੀਤੀ ਹੈ।
ਹਾਂਜੀ ਸਰ, ਅੱਜ ਦੇ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਸਟਾਰ ਲੈਬੋਰਟਰੀ ਡਿਜੀਟਲ ਐਕਸਰੇ ਦਾ ਮੈਂ ਓਨਰ ਆ ਜੀ। ਇੱਥੇ ਆਪਣੀ ਲੈਬ ਵੱਲੋਂ ਟੈਸਟ ਫ੍ਰੀ ਕੀਤੇ ਜਾ ਰਹੇ ਹਨ ਤੇ ਡਾਕਟਰ ਬਲਦੇਵ ਸਿੰਘ ਵੱਲੋਂ ਮੈਡੀਸਨ ਫ੍ਰੀ ਦਿੱਤੀ ਜਾ ਰਹੀ ਆ ਤੇ ਨਾਲ ਡਾਕਟਰ ਬਲਦੇਵ ਸਿੰਘ ਜੀ ਦੀ ਬੇਟੀ ਦਾ ਅੱਜ ਜਨਮ ਦਿਨ ਸੀ, ਉਸ ਦੇ ਮੌਕੇ ਤੇ ਫ੍ਰੀ ਚੈੱਕਅਪ ਕੀਤਾ ਜਾ ਰਿਹਾ, ਨਾਲ ਬਲੱਡ ਕੈਂਪ ਵੀ ਲੱਗਿਆ ਗੁਪਤਾ ਬਲੱਡ ਬੈਂਕ ਵੱਲੋਂ ਤੇ ਨਾਲ ਹੀ ਆਪਣਾ ਲੰਗਰ ਲਗਾਇਆ ਗਿਆ। ਜਿਹੜੀ ਆਪਣੀ ਸੰਸਥਾ ਦੁੱਖ ਸੁੱਖ ਦੇ ਸਾਥੀ, ਉਹਨਾਂ ਵੱਲੋਂ ਅੱਜ ਸਾਰਾ ਕੈਂਪ, ਚੈੱਕਅਪ, ਟੈਸਟ ਵਗੈਰਾ ਫ੍ਰੀ ਕੀਤੇ ਗਏ ਹਨ। ਧੰਨਵਾਦ।
ਹੋ ਗਈਆਂ ਜਿਹਦਾ ਇਲੈਕਟ੍ਰੋਮੋਪੈਥੀ 'ਚ ਘੱਟ ਤੇ ਅਦਰਵਾਇਜ਼ ਸਾਨੂੰ ਐਂ ਲੱਗਦਾ ਵੀ ਵਧੀਆ। ਅਸੀਂ ਪਰ ਮੇਨ ਸਾਡਾ ਜਿਹੜੀ ਵੀ ਮੈਡੀਸਨ ਦਾ ਟ੍ਰੀਟਮੈਂਟ ਹੈ, ਉਹ ਇਲੈਕਟ੍ਰੋਹੋਮਿਓਪੈਥੀ ਤੇ ਹੁੰਦਾ ਹੈਗਾ, ਕਿਉਂਕਿ ਇਲੈਕਟ੍ਰੋਹੋਮਿਓਪੈਥੀ 'ਚ ਕਰੋਨਿਕ ਤੋਂ ਕਰੋਨਿਕ ਬਿਮਾਰੀਆਂ, ਜਿਨ੍ਹਾਂ ਦੇ ਲਾ ਇਲਾਜ ਬਿਮਾਰੀਆਂ ਜਿਹਨੂੰ ਕਹਿ ਦਿੰਦੇ ਆਪਾਂ।
ਹੂੰ ਹੂੰ ਲੰਬੀ ਬਿਮਾਰੀਆਂ ਹੋ ਗਈਆਂ ਜਿਹੜੀਆਂ।
ਮੈਂ ਹੁਣ ਫਲਵੈਰੀ ਦਾ ਮੰਨ ਲਓ, ਕਈ ਬੰਦੇ ਹਾਰ ਜਾਂਦੇ ਆ, ਕਹਿੰਦੇ ਫਲਵੈਰੀ ਦਾ ਕੋਈ ਟ੍ਰੀਟਮੈਂਟ ਹੀ ਹੈ ਨਹੀਂ, ਇਲਾਜ ਹੀ ਹੈ ਨਹੀਂ। ਪਰ ਅਸੀਂ ਸਾਡੇ ਕੋਲ ਪੇਸ਼ੈਂਟ ਚੱਲ ਰਿਹਾ, ਹੁਣ 30% ਠੀਕ ਹੋ ਗਿਆ ਗਾ, ਚੱਲੀ ਜਾਂਦਾ। ਇਹ ਨਹੀਂ ਪਤਾ ਸਾਲ ਲੱਗ ਜੇ, 2 ਸਾਲ ਲੱਗ ਜੇ, ਪਰ ਅਸੀਂ ਇਹਨੂੰ ਠੀਕ ਕਰਾਂਗੇ। ਮਰੀਜ਼ ਦੇ ਰੈਗੂਲਰ ਮਰੀਜ਼ ਨੂੰ ਰੈਗੂਲਰ ਆਉਣਾ ਜ਼ਰੂਰੀ ਹੈ।
ਮਰੀਜ਼ ਦੌਰ ਹੀ ਹੁੰਦਾ।
ਹੁਣ ਤੁਹਾਨੂੰ ਗਠੀਏ ਵਾਲਾ ਦੱਸਿਆ ਹੈਗਾ ਜੋ।